ਆ ਵੀਹ ਪਲੱਸ ਦੁੱਧ ਕੰਡੇ ਦਾ, ਇੱਕ ਅੱਸੀ ਦੀ ਦੇ ਦਾਂਗੇ ਬਾਈ ਕਹਿੰਦਾ, ਜੇ ਕੋਈ ਸੱਜਣਾ ਉਹ ਕੱਟੀ ਕਟਾ ਕੇ ਜਾਂਦਾ, ਜੇ ਕੋਈ ਨਾਲ ਕੱਟੀ ਲੈਣੀ ਚਾਹੁੰਦਾ ਫਿਰ ਇਹਦਾ ਮੁੱਲ।
ਐਚ ਐਲ ਡੀ ਵੀ ਦੇ ਵਿੱਚ ਮੱਝ ਦੋ ਹਜ਼ਾਰ ਇੱਕੀ ਦੀ ਰਿਕਾਰਡਡ ਆ, ਦੂਜੇ ਸੂਏ ਵੀਹ ਕਿਲੋ ਦੋ ਸੌ ਛਿਆਸੀ ਗ੍ਰਾਮ।
ਠੀਕ ਹੈ ਗੱਲ। ਇਹ ਕੱਟੀ ਜਿਹੜੀ ਇੱਕ ਨੰਬਰ ਤੇ ਝੋਟੀ ਦਿਖਾਈ ਆ ਤੁਹਾਨੂੰ, ਜਿਹਦਾ ਐਚ ਐਲ ਡੀ ਵਿੱਚ ਵੀਹ ਕਿਲੋ ਰਿਕਾਰਡ ਦੁੱਧ ਆ, ਇਹ ਉਹਦੀ ਆ ਬਈ। ਡੀਐਨਏ ਕਰਾ ਦਿਆਂਗੇ ਜੇ ਕੋਈ ਭਰਾ ਕਹੂਗਾ, ਸ਼ੱਕ ਜਾਂ ਮੰਨੇ ਜੇ ਸੱਜਣ ਕੋਈ,
ਬਿਲਕੁਲ ਕਰਵਾ ਦਾਂਗੇ, ਜੋ ਮਰਜ਼ੀ ਕਰਵਾ ਲੇ ਵੀਰੇ। ਵੀਹ ਕਿਲੋ ਦੋ ਸੌ ਛਿਆਸੀ ਗ੍ਰਾਮ।
ਦੋ ਸੌ ਛਿਆਸੀ ਗ੍ਰਾਮ।
ਹਾਂਜੀ
ਤੇ ਜਿੰਨਾ ਜੇ ਕਿਲੋ ਘਟਦਾ ਤਾਂ ਉਹੀ ਗੱਲ ਆ, ਪਿਛਲੇ ਸਾਲ ਵਾਂਗੂ ਵੀ ਆਪਾਂ ਦਸ ਹਜ਼ਾਰ ਬਾਈ ਕਹਿੰਦਾ ਡਾ ਦਾਂਗੇ ਜੇ ਕਿਲੋ ਘਟ ਗਿਆ, ਜਿੰਨਾ ਦੱਸਿਆ ਨਾ।
ਬਿਲਕੁਲ ਹਾਂਜੀ।
ਲੈ ਸੱਜਣੋ, ਪਿੰਡ ਡਰੌਲੀ, ਤਹਿਸੀਲ ਤੇ ਜ਼ਿਲ੍ਹਾ ਰਹੂਗਾ ਪਟਿਆਲਾ। ਤੇ ਮੰਨ ਲਓ ਖਾਸ ਗੱਲ ਇਹ ਰਹਿਣ ਵਾਲੀ ਆ ਵੀ ਦੋ ਮੱਝਾਂ ਦਿਖਾ ਦਾਂਗੇ ਤੇ ਦੋਨੀ ਤੁਹਾਨੂੰ ਤਿਆਰ ਦੁੱਧ ਵਾਲੀਆਂ ਦਿਖਾ ਦੇਣੀਆਂ। ਇੱਕ ਕੋਲੇ ਉੱਨੀ ਕਿਲੋ ਤੇ ਇੱਕ ਕੋਲੇ ਵੀਹ ਤੋਂ ਪਲੱਸ। ਤੇ ਪਸ਼ੂ ਤੁਹਾਨੂੰ ਤੁਹਾਡੇ ਸਾਹਮਣੇ ਆ, ਇੱਕ ਨਾਲ ਆ ਗਈ ਮੰਨ ਲਓ ਕੱਟੀ ਤੇ ਇੱਕ ਨਾਲ ਆ ਗਿਆ ਕੱਟਾ। ਬਾਕੀ ਡਿਟੇਲ ਬਾਈ ਦੱਸ ਦੂਗਾ ਤੇ ਜਿਹੜਾ ਰੇਟ ਵਾਲਾ ਸਿਸਟਮ ਹੈ ਉਹ ਤੁਹਾਡਾ ਵੀਡੀਓ ਦੇ ਵਿੱਚ ਹੀ ਕਰਾ ਦੇਣਾ ਤੇ ਰੇਟ ਇਹ ਸੱਜਣ ਤੋਂ ਬਿਲਕੁਲ ਫਿਕਸ ਕਰਾ ਦੇਣਾ ਤੇ ਬਾਕੀ ਬਾਈ ਦੱਸ ਦੂ ਡਿਟੇਲ। ਆ ਜਾਓ ਉਰਲੇ ਬੰਨੇ।
ਆ ਠੀਕ ਠਾਕ ਜੀ, ਪਰਮਾਤਮਾ ਦੀ ਕਿਰਪਾ ਜੀ।
ਹੋਰ ਕੀ ਹਾਲ ਆ ਜੀ? ਚੜ੍ਹਦੀ ਕਲਾ, ਠੀਕ ਹੈ ਗੱਲ। ਨਾਮ ਤੇ ਫੋਨ ਨੰਬਰ ਦੱਸ ਦਿਓ ਜੀ।
ਆਪਣਾ ਨਾਮ ਹੈਗਾ ਜੀ ਜਸਪ੍ਰੀਤ, ਵੈਸੇ ਜੱਸੀ ਦੇ ਨਾਮ ਨਾਲ ਆਪਾਂ ਨੂੰ ਸਾਰੇ ਜਾਣਦੇ ਨੇ।
ਫੋਨ ਨੰਬਰ ਜੀ?
ਤੇ ਫੋਨ ਨੰਬਰ ਹੈਗਾ ਚੁਰਾਨਵੇਂ ਸੱਤ ਛਿਆਸੀ ਦਸ ਨੌ ਸੌ ਪੈਂਹਠ,
ਹਾਂਜੀ, ਚੁਰਾਨਵੇਂ ਸੱਤ ਛਿਆਸੀ ਦਸ ਨੌ ਸੌ ਪੈਂਹਠ।
ਦਸ ਨੌ ਸੌ ਪੈਂਹਠ।
ਤੇ ਜੱਸੀ ਬਾਈ, ਤਿਆਰ ਦੁੱਧ ਆ ਦੋਨਾਂ ਕੋਲੇ?
ਹਾਂਜੀ ਬਿਲਕੁਲ ਕੰਡੇ ਦਾ ਤਿਆਰ ਆ ਜੀ।
ਠੀਕ ਹੈ ਜੀ।
ਪਹਿਲੀ ਗੱਲ ਇਹੀ ਆ ਮੇਰੀ, ਕਿਸੇ ਵੀ ਭਰਾ ਨੇ ਆਉਣਾ ਤਾਂ ਆਪਦਾ ਕੰਡਾ ਨਾਲ ਲੈ ਕੇ ਆ ਸਕਦਾ, ਮੈਨੂੰ ਕੋਈ ਪ੍ਰੋਬਲਮ ਨਹੀਂ।
ਹਾਂਜੀ, ਠੀਕ ਹੈ ਜੀ।
ਹਾਂਜੀ ਬਿਲਕੁਲ ਜੀ, ਜਿੰਨੀ ਮਰਜ਼ੀ, ਜਿਵੇਂ ਅਗਲੇ ਦੀ ਹੋਵੇ।
ਤਸੱਲੀ ਕਰਾਵਾਂਗੇ, ਪੰਜ ਟਾਈਮ ਦਸ ਟਾਈਮ ਜਿੰਨੀ ਮਰਜ਼ੀ ਕਰ ਲੈ। ਠੀਕ ਹੈ ਗੱਲ। ਤਸੱਲੀ ਬਾਈ ਕਹਿੰਦਾ ਕਰਾ ਕੇ ਭੇਜੀਆਂ ਜਿੱਦਾਂ ਖਰੀਦਦਾਰ ਸੱਜਣ ਦੀ ਹੋਊ। ਤੇ ਇੱਕ ਵਾਰੀ ਲੱਭੀ ਆਰਡਰ ਤੇ ਮਾਰਦੇ ਕੈਮਰਾ। ਤੇ ਸਮਾਂ ਹੈਗਾ ਮੰਨ ਲਓ ਤਿੰਨ ਵੱਜ ਕੇ ਵੀਹ ਮਿੰਟ ਦਾ ਟਾਈਮ ਆ। ਲੱਭੀ ਇੱਕ ਵਾਰੀ ਕਰਾ ਦੀ ਚੈੱਕ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਚਵਾਈ ਦਾ ਸਮਾਂ ਪੈਂਡਿੰਗ ਹੈ। ਤੇ ਬਾਕੀ ਇਹ ਪਸ਼ੂਆਂ ਕੋਲ ਨਾ ਤਿਆਰ ਦੁੱਧ ਆ, ਇਹ 'ਚ ਕੋਈ ਕਹਿਣ ਵਾਲਾ ਗੱਲ ਨਹੀਂ ਜੱਸੀ ਬਾਈ, ਹਨਾ?
ਬਿਲਕੁਲ ਜੀ, ਆਪਾਂ ਤਿਆਰ ਦੁੱਧ ਦਾ ਹੀ ਪਸ਼ੂ ਰੱਖ ਕੇ ਰਾਜੀ ਹਾਂ ਤੇ ਸੇਲ ਕਰਕੇ ਰਾਜੀ ਹਾਂ।
ਤੇ ਫੇਸ ਤੇ ਮਾਰਦੀ ਲੱਭੀ ਕੈਮਰਾ, ਸਿੰਗ ਆ ਗਿਆ ਬਿਲਕੁਲ ਬੰਦ। ਤੇ ਸੂਆ ਕਿਹੜਾ ਰਹੂਗੀ ਜੀ?
ਸੂਆ ਬਈ ਇਹਦਾ ਜਿਹੜਾ ਮਰਜ਼ੀ ਮੰਨ ਲਓ, ਪਰ ਇਹ ਆਪਾਂ ਪਿਛਲੇ ਸਾਲ ਤੀਜਾ ਕਹਿ ਕੇ ਲੈ ਕੇ ਆਏ ਤੇ ਐਤਕੀ ਇਹ ਚੌਥਾ ਸੂੰਦੀ ਆ।
ਹਾਂਜੀ, ਠੀਕ ਹੈ, ਠੀਕ ਹੈ ਗੱਲ।
ਹਾਂਜੀ ਚੌਥਾ ਸੂਆ।
ਚੌਥਾ ਸੂਆ, ਕਿੰਨੇ ਦਿਨ ਦੀ ਸੂਈ ਹੋ ਗਈ?
ਸੂਈ ਨੂੰ ਇਹਨੂੰ ਇੱਕ ਮਹੀਨਾ ਹੋ ਗਿਆ ਜੀ।
ਦੁੱਧ ਕਿੰਨਾ ਤਿਆਰ ਹੈ?
ਦੁੱਧ ਇਸ ਟਾਈਮ ਇਹਦਾ ਅਠਾਰਾਂ, ਸਾਢੇ ਅਠਾਰਾਂ, ਉੱਨੀ, ਅਠਾਰਾਂ ਤੋਂ ਸਟਾਰਟਿੰਗ ਆ, ਉੱਨੀ ਲਾਸਟ ਆ, ਵੀ ਇੰਨਾ ਇਹਦੇ ਕੋਲ ਤਿਆਰ ਆ।
ਠੀਕ ਹੈ ਜੀ। ਹਾਂਜੀ, ਤੋਰਦਾ ਹੀ ਖੋਲ ਕੇ ਚਲਾ ਦੋ ਬਾਰੀ।
ਬਿਲਕੁਲ ਤੋੜ ਦਾਂਗੇ ਜੀ।
ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਲਿਓ, ਜਗ੍ਹਾ ਦਾ ਥੋੜਾ ਜਿਹਾ ਜ਼ਰੂਰ ਆਭਾਸ ਹੈ, ਸਿੰਗੀ ਸੁੰਗੀ ਰਹੂਗੀ ਬਿਲਕੁਲ ਬੰਦ ਤੇ ਲੰਬੀ ਆ ਗਈ ਫੁੱਲ।
ਆ ਜਾ।
ਤੇ ਬਾਕੀ ਇੱਥੇ ਤਾਂ ਇਹਦੀ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ, ਅਠਾਰਾਂ ਤੋਂ ਉੱਨੀ ਕਿਲੋ ਬਾਈ ਕਹਿੰਦਾ ਕੰਡੇ ਦਾ ਤਿਆਰ ਦੁੱਧ ਮਿਲੂਗਾ, ਕਹਿਣ ਵਾਲਾ ਸੀਨ ਨਹੀਂ ਹੋਊਗਾ ਵੀ ਇਹਦੇ ਕੋਲੇ ਇੰਨਾ ਇਹ ਦੇ ਦੂਗੀ। ਇਹਦੇ ਕੋਲੇ ਦੁੱਧ ਹੈਗਾ ਮੰਨ ਲਓ ਹਾਜ਼ਰ, ਕੁਆਲਿਟੀ ਤੁਹਾਡੇ ਸਾਹਮਣੇ ਹੈ।
ਤੇ ਕੰਡਾ ਬਾਈ ਚਾਹੇ ਅਗਲਾ ਆਪਦਾ ਲੈ ਆਵੇ,
ਆਪਦਾ ਲੈ ਕੇ ਆ ਜੇ ਜੀ, ਕੋਈ ਪ੍ਰੋਬਲਮ ਨਹੀਂ ਆਪਾਂ ਨੂੰ ਨਾ।
ਕੋਈ ਪ੍ਰੋਬਲਮ ਨਹੀਂ, ਤਸੱਲੀ ਕਰਾ ਦਾਂਗੇ।
ਚਾਹੇ ਚਾਰ ਡੰਗ ਕਰੇ, ਚਾਹੇ ਅਗਲਾ ਪੰਜ ਡੰਗ ਕਰੇ।
ਠੀਕ ਹੈ ਗੱਲ, ਠੀਕ ਆ ਠੀਕ ਆ, ਉਹ ਤਸੱਲੀ ਬਾਈ ਕਹਿੰਦਾ ਹਰੇਕ ਪੱਖ ਤੋਂ ਕਰਾ ਦਾਂਗੇ, ਦੋ ਟਾਈਮ ਕਰ ਲਓ, ਚਾਰ ਕਰ ਲਓ।
ਆ ਜਾ।
ਇੱਕ ਵੀਡੀਓ ਅਸੀਂ ਪਿੱਛੇ ਵੀ ਬਣਾਈ ਤੀ, ਮੇਰਾ ਖਿਆਲ ਆ ਸਾਲ ਡੇਢ ਸਾਲ ਹੋ ਗਿਆ, ਉਦੋਂ ਬਾਈ ਨੇ ਇਹ ਗੱਲ ਨਾਲ ਵੀ ਮੈਂਸ਼ਨ ਕਰੀ ਤੀ। ਇੱਥੇ ਰੋਕ ਲਿਓ ਜੀ। ਬਾਈ ਕਹਿੰਦਾ ਜਿੰਨਾ ਦੁੱਧ ਘਟੂਗਾ ਬਾਈ ਕਿਲੋ ਮਗਰ ਦਸ ਹਜ਼ਾਰ ਡਾ ਦਿਆਂਗੇ ਆਪਾਂ।
ਇਸ ਵਾਰ ਵੀ ਉਹੀ ਸੀਨ ਆ ਜੀ।
ਠੀਕ ਆ ਜੀ,
ਤੇ ਇੱਕ ਹੋਰ ਤੁਹਾਨੂੰ ਸਭ ਤੋਂ ਵੱਡੀ ਗੱਲ ਦੱਸਦਾ, ਐਚ ਐਲ ਡੀ ਵੀ ਦੇ ਵਿੱਚ ਮੱਝ ਦੋ ਹਜ਼ਾਰ ਇੱਕੀ ਦੀ ਰਿਕਾਰਡਡ ਆ, ਦੂਜੇ ਸੂਏ ਵੀਹ ਕਿਲੋ ਦੋ ਸੌ ਛਿਆਸੀ ਗ੍ਰਾਮ।
ਹਾਂਜੀ ਠੀਕ ਆ ਗੱਲ,
ਇਹ ਵੀ ਸਭ ਤੋਂ ਵੱਡੀ ਗੱਲ ਆ, ਸਰਟੀਫਿਕੇਟ ਨਾਲ ਆਪਣੇ ਕੋਲ।
ਠੀਕ ਆ ਜੀ। ਆ ਜੇ ਬਾਈ ਕਹਿੰਦਾ ਇੱਕ ਕਿਲੋ ਦੁੱਧ ਘਟ ਗਿਆ ਦਸ ਹਜ਼ਾਰ ਘਟਾ ਦਾਂਗੇ, ਤਸੱਲੀ ਕਰਾ ਦਾਂਗੇ ਪੂਰੀ ਫੁੱਲ। ਘੁਮਾ ਕੇ ਲੈ ਚਲੋ ਜੀ ਉਧਰਲੇ ਬੰਨੇ। ਤੇ ਬੱਚਾ ਕੀ ਆ ਨਾਲ ਇਹਦੇ?
ਬੱਚਾ ਇਹਦੇ ਮਗਰ ਕੱਟਾ ਜੀ।
ਆ ਨਾਲ ਆ ਗਿਆ ਮੇਲ ਕਾਫ ਤੇ ਲੰਮੀ ਲੰਮੀ ਆ ਗਈ ਪੂਰੀ ਫੁੱਲ। ਤੇ ਆਰਡਰ ਦਾ ਸਾਈਜ਼ ਚੈੱਕ ਕਰ ਸਕਦੇ ਹੋ ਇੱਥੇ ਤੋਂ। ਐਚ ਐਲ ਡੀ ਵਿੱਚ ਦੁੱਧ ਬਾਈ ਕਹਿੰਦਾ ਰਿਕਾਰਡ ਕਰਵਾਇਆ ਹੋਇਆ। ਥੋੜਾ ਜਗ੍ਹਾ ਮੈਂ ਜ਼ਰੂਰ ਕਹੂੰਗਾ ਉੱਚੀ ਨੀਵੀਂ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਕੱਦ ਕਾਠ ਮੈਂ ਤੁਹਾਨੂੰ ਨਾਲ ਖੜ ਕੇ ਚੈੱਕ ਕਰਾ ਦੂੰਗਾ। ਐਚ ਐਲ ਡੀ ਵਿੱਚ ਕਿੰਨਾ ਰਿਕਾਰਡ ਹੋਇਆ ਹੋਇਆ ਇਹਦਾ?
ਇਹਦਾ ਵੀਹ ਕਿਲੋ ਦੋ ਸੌ ਛਿਆਸੀ ਗ੍ਰਾਮ ਰਿਕਾਰਡ ਹੋਇਆ ਹੋਇਆ, ਆਪਣੇ ਕੋਲ ਸਰਟੀਫਿਕੇਟ ਹੈ।
ਠੀਕ ਹੈ ਗੱਲ। ਆ ਦੂਜੇ ਸੂਏ ਦਾ ਬਾਈ ਕਹਿੰਦਾ ਐਚ ਐਲ ਡੀ ਵੀ ਚ ਹਰਿਆਣਾ ਸਰਕਾਰ ਚ ਵੀਹ ਕਿਲੋ ਦਾ ਸਰਟੀਫਿਕੇਟ ਹੈ ਇਹਦਾ।
ਹਾਂਜੀ
ਵੀਹ ਕਿਲੋ ਚ ਪਾਇਆ ਬਾਈ
ਹਾਂਜੀ, ਵੀਹ ਕਿਲੋ ਦੋ ਸੌ ਛਿਆਸੀ ਗ੍ਰਾਮ।
ਦੋ ਸੌ ਛਿਆਸੀ ਗ੍ਰਾਮ।
ਹਾਂਜੀ
ਤੇ ਜਿੰਨਾ ਜੇ ਕਿਲੋ ਘਟਦਾ ਤਾਂ ਉਹੀ ਗੱਲ ਆ, ਪਿਛਲੇ ਸਾਲ ਮੰਗੂ ਵੀ ਆਪਾਂ ਦਸ ਹਜ਼ਾਰ ਬਾਈ ਕਹਿੰਦਾ ਡਾ ਦਾਂਗੇ ਜੇ ਕਿਲੋ ਘਟ ਗਿਆ, ਜਿੰਨਾ ਦੱਸਿਆ ਨਾ।
ਬਿਲਕੁਲ। ਹਾਂਜੀ।
ਹਾਂ, ਤੇ ਬਾਕੀ ਸੁਭਾਅ ਦੀ ਰਹੂਗੀ ਬਿਲਕੁਲ ਠੰਡੀ ਸੀਲ, ਕੁਆਲਿਟੀ ਤੁਹਾਡੇ ਸਾਹਮਣੇ ਆ। ਤੇ ਇੱਕ ਵਾਰੀ ਇੱਧਰਲੇ ਬੰਨੇ ਕਰ ਦਿਓ ਜੀ। ਇਹ ਇੱਥੋਂ ਛਾਂਪ ਕਿਹੜੀ ਕਹਿੰਦੇ ਤੁਸੀਂ ਦੀ?
ਹਟ, ਛਾਂਪ ਇਹਦੀ ਆਹ ਸਾਈਡ ਵਾਲੀ ਦਬੀ ਹੋਈ ਆ।
ਥੋੜੀ ਜਿਹੀ ਦਬੀ ਹੋਈ ਇੱਕ ਸਾਈਡ ਨਾ।
ਹਟ ਹਟ, ਪ੍ਰੋਬਲਮ ਕੋਈ ਨਹੀਂ ਮੱਝ ਨੂੰ, ਦੁੱਧ ਦੇਣ ਚ ਨਹੀਂ, ਕੋਈ ਕਾਸੇ ਚ ਨਹੀਂ।
ਹਾਂ ਕਰ ਦਿਓ ਥੋੜੀ ਜਿਹੀ ਉੱਦਾਂ ਉਹ ਹੋ ਜਾ। ਠੀਕ ਆ ਜੀ। ਇਹ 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 ਆ ਖੁੱਡਾ ਆ ਗਿਆ ਥੋੜਾ ਜਿਹਾ ਨਾ।
ਹਾਂ
ਆ ਉਹ ਬਾਈ ਕਹਿੰਦਾ ਝੋਟਾ ਖੁੱਲ ਗਿਆ ਤੇ ਉਹਨੇ ਟੱਕਰ ਮਾਰੀ ਦੀ, ਉਹਦੇ ਕਰਕੇ ਦਿੱਕਤ ਆ ਗਈ। ਕੋਈ ਸਾਈਡ ਰੱਖਦੀ ਐ ਇੰਨੀ ਕਹੇ?
ਨਹੀਂ ਜੀ,
ਹਾਂ, ਥੱਲੋਂ ਕਸਿਆਰ ਰਹੂਗੀ ਇੱਥੋਂ ਨਾ, ਤੇ ਇੱਥੋਂ ਕਰਾ ਲਾ ਵੀ ਨਸਾਂ ਨੁਸਾਂ ਚੈੱਕ ਕਰਾ ਦੇ ਵੀ ਆ ਨਸਾਂ ਨੁਸਾਂ ਦਾ ਜਾਲ ਜਾਂਦਾ ਇੱਧਰਲੇ।
ਬਿਲਕੁਲ
ਸਾਨੂੰ ਮੇਰਾ ਖਿਆਲ ਆ ਬੱਚਾ ਵੀ ਲੱਗ ਗਿਆ ਥੋੜਾ ਜਿਹਾ ਨਾ। ਤੇ ਦੁੱਧ ਤਿਆਰੀ ਵਾਲਾ, ਚੋਣ ਵਾਲਾ ਦੁੱਧ ਹੈ, ਉਹ ਸਮੱਸਿਆ ਨਹੀਂ ਵੀ ਇਹ ਇੰਨਾ ਦੇਊਗੀ।
ਚੋਣ ਵਾਲੇ ਜੀ ਬਿਲਕੁਲ।
ਕਿੰਨੇ ਪੈਸੇ ਲਵਾਂਗੇ ਅਸੀਂ ਇਹਦੇ?
ਵੀਰੇ ਦਾ ਇੱਕੋ ਮੁੱਲ ਆ ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ।
ਇੱਕ ਲੱਖ ਤੇ ਪਚਵੰਜਾ ਫਿਕਸ ਜੇ ਮੁੱਲ ਹੀ ਹੁੰਦੇ ਆ ਇਹ ਸੱਜਣ ਦੇ।
ਪਚਵੰਜਾ ਹਾਂਜੀ, ਫਿਕਸ ਮੁੱਲ ਆ ਜੀ, ਕੋਈ ਉਹ ਨਹੀਂ, ਉਹਦੇ ਵਿੱਚੋਂ ਮਾਣ ਤਾਣੇ ਹੋਊਗਾ ਕਿਸੇ ਦਾ ਵੀ ਆ ਮੌਕੇ ਤੇ।
ਠੀਕ ਹੈ ਗੱਲ। ਤੇ ਠੀਕ ਹੈ ਜੀ। ਤੇ ਮੱਝ ਇਹ ਕਹੂੰਗਾ ਵੀ ਬੱਚੇ ਲੈਣ ਨੂੰ ਬੈਸਟ ਰਹਿਣ ਵਾਲੀ ਆ। ਜੇ ਇੱਕ ਕੱਟੀ ਵੀ ਜਾ ਕੇ ਦਿੰਦੀ ਆ, ਤੁਹਾਡੀ ਜਿੰਨੇ ਕੀਮਤ ਦੀ ਖਰੀਦੋਗੇ ਉਦੋਂ ਵੱਧ ਦੀ ਤਾਂ ਪਹਿਲਾਂ ਕੱਟੀ ਤਿਆਰ ਕਰ ਦੂਗੀ ਇਹ।
ਬਿਲਕੁਲ ਜੀ।
ਬਰੀਡਿੰਗ ਦੇ ਮਾਮਲੇ ਵਾਲੀ ਆ, ਜਿਹੜੇ ਭਰਾ ਕਹਿੰਦੇ ਬਰੀਡਿੰਗ ਵਾਸਤੇ ਮੱਝਾਂ ਲੈਣੀਆਂ, ਬਹੁਤ ਕਮਾਲ ਦੀਆਂ ਮੱਝਾਂ ਨੇ। ਤੇ ਹੁਣ ਮਾਰ ਲੱਭੀ ਕੈਮਰਾ ਦੋ ਨੰਬਰ ਵਾਲੀ ਤੇ ਇਹਦੇ ਥਣਾਂ ਦਾ ਪਹਿਲਾਂ ਗੈਪ ਚੈੱਕ ਕਰਾ ਦੇ ਵੀ ਥਣਾਂ 'ਚ ਗੈਪ ਕਿੰਨਾ ਰੱਖਦੀ ਆ। ਤੇ ਇਹਦੀ ਇੱਥੇ ਤੋਂ ਕੁਆਲਿਟੀ ਚੈੱਕ ਕਰਾ ਦੇ ਤੇ ਰੰਗ ਰੁੰਗ ਚੈੱਕ ਕਰਾ ਦੇ ਮੱਝ ਦਾ। ਕੱਦ ਦੋਵਾਂ ਮੱਝਾਂ ਦੇ ਚੰਗੇ ਨੇ, ਛੋਟਾ ਨਾ ਕੋਈ ਵੀ ਸੱਜਣ ਮੰਨੇ। ਇਹਦਾ ਕਿਹੜਾ ਸੂਆ ਦੱਸੀ ਬਾਈ?
ਇਹਦਾ ਵੀਰੇ ਜਿਹੜਾ ਮਰਜ਼ੀ ਮੰਨ ਲੇ ਕੋਈ ਇਹਦਾ ਵੀ।
ਠੀਕ ਹੈ ਗੱਲ, ਆਈਡੀਆ ਜਾ ਹੁੰਦਾ।
ਹਾਂ, ਕਿਉਂਕਿ ਸੂਏ ਦਾ ਪਤਾ ਕੀ ਆ, ਆਪਾਂ ਕਹਿ ਦਈਏ ਤੀਜਾ ਇਹ ਜੋ ਵੀ ਆ, ਅਗਲਾ ਇਹ ਕਹਿਣ ਲੱਗ ਜਾਂਦਾ ਵੀ ਨਹੀਂ ਯਾਰ ਇਹ ਇੰਨਾ ਇਹ ਇੰਨਾ, ਜੋ ਅਗਲੇ ਦੀ ਸਮਝ ਚ ਆਉਂਦਾ ਉਹ।
ਹਾਂਜੀ ਠੀਕ ਹੈ ਗੱਲ, ਹਾਂਜੀ ਠੀਕ ਹੈ ਜੀ।
ਆਪਾਂ ਤਾਂ ਸਿਰਫ ਦੁੱਧ ਅਗਲੇ ਨੂੰ ਤੋਲ ਕੇ ਦੇ ਸਕਦੇ ਹਾਂ।
ਠੀਕ ਹੈ। ਇਹਦੇ ਕੋਲ ਕਿੰਨਾ ਦੁੱਧ ਆ ਬਾਈ?
ਠੀਕ। ਇਹਦੇ ਕੋਲ ਵੀਰੇ ਵੀਹ ਕਿਲੋ ਕੰਡੇ ਦਾ ਦੁੱਧ ਹਾਜ਼ਰ ਅੱਜ,
ਵੀਹ ਕਿਲੋ ਕੰਡੇ ਲਾਉਣ ਵਾਲਾ। ਇਹਦੀ ਚਬਾਈ ਤਾਂ ਨਹੀਂ ਹੋਈ ਸਰਕਾਰੀ ਕਿਤੇ?
ਕੰਡੇ ਲਾਉਣ। ਨਹੀਂ, ਇਹਦੀ ਕੋਈ ਚਵਾਈ ਨਹੀਂ ਹੋਈ।
ਠੀਕ ਹੈ ਗੱਲ। ਇੱਕ ਨੰਬਰ ਵਾਲੀ ਦੀ ਐਚ ਐਲ ਡੀ ਵਿੱਚ ਹੋਈ ਹੋਈ ਆ।
ਹਾਂ, ਇਹਦੀ ਹੋਈ ਹੋਈ ਆ, ਇਹ ਵੀ ਹਰਿਆਣੇ ਤੋਂ ਲੈ ਕੇ ਆਏ ਹੋਏ ਆਪਾਂ।
ਠੀਕ ਹੈ ਗੱਲ। ਤੋਰ ਦੋ ਜੀ ਫਿਰ। ਹਾਂਜੀ ਤੋਰ ਦੋ ਖੋਲ ਕੇ।
ਤੇ ਇਹਦੇ ਕੋਲੇ ਮੰਨ ਲਓ ਬਾਈ ਕਹਿੰਦਾ ਵੀਹ ਕਿਲੋ ਕੰਡੇ ਤੋਲਣ ਵਾਲਾ ਆ ਗਿਆ ਤਿਆਰ ਦੁੱਧ। ਇਹਦਾ ਸੂਆ ਕਿੰਨੇ ਦਿਨ ਦਾ ਜੀ?
ਇਹਦਾ ਵੀ ਵੀਰੇ ਮਹੀਨੇ ਦੇ ਪਲੱਸ ਹੋ ਗਿਆ, ਕਿਉਂਕਿ ਮਹੀਨੇ ਤੋਂ ਪਹਿਲਾਂ ਕੋਈ ਵੀ ਪਸ਼ੂ ਦੁੱਧ ਨਹੀਂ ਤਿਆਰ ਕਰਦਾ, ਕਹਿਣ ਦੀਆਂ ਗੱਲਾਂ ਜੋ ਮਰਜ਼ੀ ਕਹੀ ਜਾਓ।
ਇੱਕ ਮਹੀਨੇ ਦੇ ਪਲੱਸ। ਠੀਕ ਹੈ ਜੀ, ਠੀਕ ਹੈ। ਇਹਦੇ ਨਾਲ ਬਾਈ ਕੱਟੀ ਆ ਹਨਾ?
ਹਾਂ, ਇਹਦੇ ਨਾਲ ਅਲੀਸ਼ਾਨ ਦੀ ਕੱਟੀ ਆ।
ਇਹਦੇ ਨਾਲ ਆ ਗਈ ਮੰਨ ਲਓ ਅਲੀਸ਼ਾਨ ਦੀ ਕੱਟੀ। ਉਹ ਕਿਹੜੀ ਕਿਹੜੀ ਮੱਝ? ਮਸਤਾਨੀ ਮੱਝ ਦਾ ਕੱਟਾ ਜੀ।
ਹਾਂਜੀ, ਅਲੀਸ਼ਾਨ ਹੈਗਾ ਮਸਤਾਨੀ ਮੱਝ ਦਾ।
ਆ ਲੈ ਚਲੋ, ਲੈ ਚਲੋ, ਕੋਈ ਗੱਲ ਨਹੀਂ, ਪਰੇਸ਼ਾਨ ਨਾ ਕਰੋ। ਉਹ ਆ ਗਿਆ ਮਸਤਾਨੀ ਮੱਝ ਦਾ ਬੱਚਾ ਅਲੀਸ਼ਾਨ। ਮੈਂ ਕਿਹਾ ਜਿਹੜੀ ਬਾਬਾ ਪੰਜਾਬ ਸਿੰਘ ਕੋਲੇ ਆਈ ਹੈ ਨਾ।
ਹਾਂਜੀ, ਬਾਬਾ ਪੰਜਾਬ ਸਿੰਘ ਕੋਲ ਉਹ ਮੱਝ ਆ ਤੇ ਇਕੱਤੀ ਕਿਲੋ ਚਾਰ ਸੌ ਗ੍ਰਾਮ ਉਹਦਾ ਲਾਈਵ ਰਿਕਾਰਡ ਆ।
ਠੀਕ ਹੈ ਗੱਲ, ਠੀਕ ਹੈ ਜੀ। ਤੇ ਇਹ ਸਾਈਡ ਕਰਦੀ ਆ ਥੋੜੀ ਜਿਹੀ ਇਧਰੋਂ, ਇਹ ਇੱਥੋਂ ਇੱਥੋਂ ਕਰਾ ਦੀ ਲੱਭੀ ਚੈੱਕ।
ਸਾਈਡ ਦਿਖਾਉਂਦੀ ਆ ਵੀਰੇ ਇਹ, ਪਰ ਥਣਾ ਦਾ ਕੋਈ ਧਾਰ ਦਾ ਕੋਈ ਫਰਕ ਨਹੀਂ ਹੈਗਾ ਇੱਕ ਦਾ ਵੀ, ਦੁੱਧ ਬਰਾਬਰ ਆ।
ਠੀਕ ਹੈ ਗੱਲ, ਠੀਕ ਹੈ ਗੱਲ। ਤੇ ਇਹਦੇ ਨਾਲ ਰਹੂਗੀ ਕੱਟੀ, ਤੇ ਉਹ ਕੱਟੀ ਉਹ ਸਾਹਮਣੇ ਆ ਬਾਈ ਦੀ।
ਹਾਂਜੀ, ਆਹ ਕੱਟੀ ਇਹਦੀ।
ਹਾਂ, ਇਹ ਆ ਗਈ ਕੱਟੀ ਇਹਦੇ ਨਾਲ। ਇਹ ਆ ਗਈ ਬਾਈ ਕਹਿੰਦਾ ਅਲੀਸ਼ਾਨ ਦੀ, ਜਿਹੜਾ ਮਸਤਾਨੀ ਮੱਝ ਦਾ ਬੱਚਾ ਆ ਗਿਆ। ਤੇ ਤਕਰੀਬਨ ਪੰਜਾਬ ਸਿੰਘ ਨੂੰ ਸਾਰੇ ਭਰਾ ਜਾਣਦੇ ਆ ਹਨਾ, ਮੇਲਿਆਂ ਦੁੱਧ ਚਵਾਉਂਦੇ ਰਹਿੰਦੇ ਆ।
ਬਿਲਕੁਲ ਬਿਲਕੁਲ।
ਮੇਰਾ ਖਿਆਲ ਆ ਤੁਹਾਡੇ ਏਰੀਏ ਦੀ ਆਨ ਬਾਨ ਸ਼ਾਨ ਕਹਿ ਲਈਏ ਹਨਾ।
ਹਾਂਜੀ ਹਾਂਜੀ ਹਾਂ,
ਆ ਨਾਲ ਹੀ ਪਿੰਡ ਆ ਗਿਆ। ਤੇ ਬਾਕੀ ਕੱਦ ਇਹਦਾ ਵੀ ਚੰਗਾ ਮੱਝ ਦਾ, ਕੁਆਲਿਟੀ ਇਹਦੀ ਵੀ ਚੰਗੀ ਆ। ਪਾਸੇ ਕਰਕੇ ਕੋਈ ਧਾਰਾਂ ਦਾ ਫਰਕ ਤਾਂ ਨਹੀਂ ਆਪ ਚ?
ਕੋਈ ਫਰਕ ਨਹੀਂ ਵੀਰੇ, ਇੱਕ ਦਾ ਵੀ ਫਰਕ ਨਹੀਂ ਹੈ।
ਇੱਕੋ ਜਿਹਾ ਦੁੱਧ ਹੈ। ਠੀਕ ਆ। ਇਹਦੇ ਕੋਲੇ ਵੀਹ ਆ ਗਿਆ।
ਇਹਦੇ ਕੋਲ ਕੰਡੇ ਲਗਵਾ ਵੀਹ ਕਿਲੋ ਦੁੱਧ ਹਾਜ਼ਰ ਆ।
ਇਹਦਾ ਰੇਟ ਕੀ ਰਹਿਣ ਵਾਲਾ ਬਾਈ?
ਵੀਰੇ ਦਾ ਰੇਟ ਹੈਗਾ ਦੋ ਲੱਖ ਤੀਹ ਹਜ਼ਾਰ ਰੁਪਈਆ।
ਠੀਕ ਆ ਗੱਲ।
ਪੰਜਾਹ ਹਜ਼ਾਰ ਦੀ ਕੱਟੀ ਜੇ ਕੋਈ ਵੀ ਭਰਾ ਛੱਡ ਕੇ ਜਾਣਾ ਚਾਹੁੰਦਾ ਛੱਡ ਸਕਦਾ, ਇੱਕ ਅੱਸੀ ਦੀ ਆਪਣੇ ਤੋਂ ਮੱਝ ਲਿਜਾ ਸਕਦਾ।
ਹਾਂਜੀ, ਠੀਕ ਠੀਕ ਹੈ ਗੱਲ,
ਉਹ ਪੰਜਾਹ ਹਜ਼ਾਰ ਦੀ ਕੱਟੀ ਆਪਾਂ ਰੱਖਣ ਨੂੰ ਅੱਜ ਤਿਆਰ ਆ,
ਠੀਕ ਹੈ ਜੀ। ਆ ਵੀਹ ਪਲੱਸ ਦੁੱਧ ਕੰਡੇ ਦਾ ਇੱਕ ਅੱਸੀ ਦੀ ਦੇ ਦਾਂਗੇ ਬਾਈ ਕਹਿੰਦਾ। ਜੇ ਕੋਈ ਸੱਜਣਾ ਉਹ ਕੱਟੀ ਕਟਾ ਕੇ ਜਾਂਦਾ, ਜੇ ਕੋਈ ਨਾਲ ਕੱਟੀ ਲੈਣੀ ਚਾਹੁੰਦਾ ਫਿਰ ਇਹਦਾ ਮੁੱਲ ਰਹੂ ਦੋ ਲੱਖ ਤੇ ਤੀਹ ਹਜ਼ਾਰ। ਜੇ ਕੋਈ ਭਰਾ ਕੱਲੀ ਮੱਝ ਲੈਂਦਾ ਫਿਰ ਇੱਕ ਲੱਖ ਤੇ ਅੱਸੀ ਹਜ਼ਾਰ ਦੀ ਵੀਹ ਕਿਲੋ ਕੰਡਾ ਮਰਵਾ ਕੇ ਦੇ ਦਾਂਗੇ ਆਪਾਂ।
ਦੁੱਧ ਦੇ ਦਾਂਗੇ ਜੀ ਆਪਾਂ। ਇਹਦੇ ਨਾਲ ਵੀ ਉਹੀ ਸੀਨ ਆ, ਅਗਰ ਆਪਣਾ ਕੋਈ ਮੌਕੇ ਤੇ ਆ ਕੇ ਭਰਾ ਉੱਨੀ ਵੀ ਨਿਕਲ ਗਿਆ ਤਾਂ ਦਸ ਹਜ਼ਾਰ ਛੋਟ ਕਰਕੇ ਲੈ
ਹਾਂ ਉਹੀ। ਹਾਂਜੀ ਹਾਂਜੀ। ਜੇ ਵੀਹ ਤੋਂ ਉੱਨੀ ਕਿਲੋ ਦੁੱਧ ਰਹਿ ਗਿਆ ਦਸ ਹਜ਼ਾਰ ਛੱਡ ਦਾਂਗੇ, ਇੱਕ ਕਿਲੋ ਜਿੰਨੇ ਕਿਲੋ ਘਟੀ ਜਾਊ।
ਛੱਡ ਦਾਂਗੇ, ਜਿੰਨੇ ਕਿਲੋ ਘਟੂਗਾ, ਪਰ ਆਪਣਾ ਘਟਦਾ ਨਹੀਂ।
ਠੀਕ ਹੈ ਗੱਲ, ਠੀਕ ਹੈ ਜੀ, ਠੀਕ ਹੈ ਜੀ।
ਪਹਿਲਾਂ ਜਿਹੜੀ ਆਪਾਂ ਮੱਝ ਵੇਚੀ ਸੀਗੀ, ਜਿਹੜੇ ਭਰਾ ਯਾਦ ਦੇਖੀ ਆ ਜਿਨ੍ਹਾਂ ਨੇ, ਉਹ ਯਾਦ ਕਰਨਗੇ, ਉੱਨੀ ਕਿਲੋ ਛੇ ਸੌ ਗ੍ਰਾਮ ਆਪਾਂ ਕੰਡੇ ਲਵਾ ਕੇ ਦਿੱਤਾ ਸੀਗਾ, ਆਪਾਂ ਵੀਹ ਦੀ ਤੇ ਬੁਲਾਏ ਸੀਗੇ।
ਹਾਂਜੀ, ਠੀਕ ਹੈ ਜੀ।
ਹਾਂਜੀ, ਆਪਣਾ ਚੁਰਾਨਵੇਂ ਸੱਤ ਛਿਆਸੀ ਦਸ ਨੌ ਸੌ ਪੈਂਹਠ, ਦਸ ਨੌ ਸੌ ਪੈਂਹਠ।
ਤੇ ਨੰਬਰ ਬੋਲ ਦਿਓ ਤੁਹਾਡਾ। ਹਾਂਜੀ, ਚੁਰਾਨਵੇਂ ਸੱਤ ਛਿਆਸੀ ਦਸ ਨੌ ਸੌ ਪੈਂਹਠ ਬਾਈ ਦਾ ਨੰਬਰ ਹੈ। ਦੋ ਮੱਝਾਂ ਦਿਖਾਈਆਂ ਮੰਨ ਲਓ, ਦੋਨੇ ਬੈਸਟ ਮੱਝਾਂ ਦਿਖਾਤੀਆਂ ਤੇ ਇੱਕ ਦਿਖਾਉਣੀਆਂ ਬਾਈ ਕੋਲ ਕੱਟੀ ਬਹੁਤ ਕਮਾਲ ਦੀ।
ਇੱਕ ਕੱਟੀ ਹੈ,
ਤੇ ਇੱਕ ਸੱਜਣੋਂ ਬਾਈ ਕਹਿੰਦਾ ਕੱਟੀ ਦਿਖਾਉਣੀ ਆ। ਇਹ ਕੱਟੀ ਜਿਹੜੀ ਇੱਕ ਨੰਬਰ ਤੇ ਝੋਟੀ ਦਿਖਾਈ ਆ ਤੁਹਾਨੂੰ, ਜਿਹਦਾ ਐਚ ਐਲ ਡੀ ਵਿੱਚ ਵੀਹ ਕਿਲੋ ਰਿਕਾਰਡ ਦੁੱਧ ਆ, ਇਹ ਉਹਦੀ ਆ ਬਾਈ। ਡੀ ਐਨ ਏ ਕਰਾ ਦਿਆਂਗੇ ਜੇ ਕੋਈ ਭਰਾ ਕਹੂਗਾ, ਸ਼ੱਕ ਜਾਂ ਮੰਨੇ ਜੇ ਸੱਜਣ ਕੋਈ।
ਬਿਲਕੁਲ ਕਰਵਾ ਦਾਂਗੇ, ਜੋ ਮਰਜ਼ੀ ਕਰਵਾ ਲੇ ਵੀਰੇ।
ਠੀਕ ਆ ਗੱਲ। ਇਹਦੀ ਉਮਰ ਕਿੰਨੀ ਆ ਬਾਈ?
ਵੀਰੇ ਇਹ ਪਿਛਲੇ ਸਾਲ ਨਾਲ ਆਈ ਸੀਗੀ ਉਹਦੇ ਸੂਏ ਦੀ, ਇਹਨੂੰ ਲਾ ਲਓ ਵੀ ਇਹ ਸਵਾ ਕੁ ਸਾਲ ਦੀ ਉਮਰ
ਠੀਕ ਹੈ, ਸਵਾ ਸਾਲ ਦੀ। ਆਹ ਕੱਟੀ ਕਰ ਦੋ ਉਰਲੇ ਬੰਨੇ। ਇਹ ਕੱਟੀ ਬਕਾਊ ਨਹੀਂ ਹੈਗੀ, ਇਹਦੇ ਵਾਸਤੇ ਕੋਈ ਭਰਾ ਫੋਨ ਨਾ ਕਰੇ।
ਨਾ। ਹਟ,
ਸਪੈਸ਼ਲ ਬੇਨਤੀ ਆ ਤੁਹਾਨੂੰ, ਬਕਾਊ ਆ ਕੱਟੀ ਆ, ਇੱਕ ਨੰਬਰ ਵਾਲੀ ਮੱਝ ਦੀ ਆ ਇਹ। ਤਕਰੀਬਨ ਇਹਨੂੰ ਮੀਣੀ ਮੰਨ ਲਿਓ, ਢੈਲੀ ਮੰਨ ਲਿਓ, ਸਵਾ ਸਾਲ ਦੀ ਉਮਰ ਆ, ਕੱਦ ਚੰਗਾ। ਸੀਮਨ ਦਾ ਤਾਂ ਨਹੀਂ ਪਤਾ ਕਿਹੜੀ ਦੀ ਆ ਬਾਈ?
ਇਹ ਪੰਚਾਇਤੀ ਬੁੱਲ ਦੀ ਹੈ ਵੀਰੇ।
ਓਕੇ, ਥਣ ਸਿੰਗਲ ਚਾਰ ਰਹਿਣਗੇ?
ਚਾਰ।
ਫਾਲਤੂ ਤਾਂ ਨਹੀਂ ਕੋਈ?
ਨਾ, ਕੋਈ ਫਾਲਤੂ ਨਹੀਂ।
ਠੀਕ ਹੈ, ਦੰਦੋਂ ਦਾ ਖੀਰੀ ਹੈ ਕਿਉਂਕਿ ਸਵਾ ਸਾਲ ਦੀ ਉਮਰ ਆ ਗਈ ਨਾ।
ਬਿਲਕੁਲ।
ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਆਪਾਂ ਇੱਕੋ ਰੇਟ ਆ ਸੱਤਰ ਹਜ਼ਾਰ ਰੁਪਈਆ।
ਇਹ ਸੱਤਰ ਦੀ ਦੇ ਦਾਂਗੇ, ਡੀਐਨਏ ਦੇ ਦਾਂਗੇ ਗਾਰੰਟੀ।
ਬਿਲਕੁਲ, ਜਦੋਂ ਮਰਜ਼ੀ ਜਿਹੜਾ ਮਰਜ਼ੀ ਭਰਾ, ਜਿਵੇਂ ਅਗਲੇ ਦੀ ਸ਼ੱਕ ਨਿਕਲਦੀ ਉਵੇਂ ਕੱਢ ਕੇ ਲੈ ਜਾ।
ਠੀਕ ਹੈ ਗੱਲ। ਇੱਕ ਤਾਂ ਸੱਜਣੋਂ ਕੱਟੀ ਦਿਖਾਤੀ ਤੇ ਦੋ ਦਿਖਾਤੀਆਂ ਬਾਈ ਕੋਲ ਤਿਆਰ ਦੁੱਧ ਵਾਲੀਆਂ ਮੱਝਾਂ। ਨੰਬਰ ਸਕਰੀਨ ਤੇ ਚੱਲਦਾ, ਪਿੰਡ ਡਰੌਲੀ, ਤਹਿਸੀਲ ਤੇ ਜ਼ਿਲ੍ਹਾ ਰਹੂਗਾ ਪਟਿਆਲਾ। ਧੰਨਵਾਦ ਜੀ।